ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਟੌਪਿਕ ਹੈ ਸੱਚੀਆਂ ਗੱਲਾਂ। ਕੀ ਤੁਸੀਂ ਵੀ ਇਹਨਾਂ ਗੱਲਾਂ ਤੋਂ ਸਹਿਮਤ ਹੋ? ਕਮੈਂਟ ਵਿੱਚ ਜ਼ਰੂਰ ਲਿਖਣਾ ਜੀ। ਕਹਿੰਦੇ ਚੁਗਲੀ ਕਰਨ ਵਾਲੇ ਬੰਦੇ ਦਾ ਦਰਜਾ ਮਾਂ ਤੋਂ ਵੀ ਉੱਚਾ ਹੁੰਦਾ ਹੈ, ਕਿਉਂਕਿ ਮਾਂ ਤਾਂ ਆਪਣੇ ਬੱਚੇ ਦੀ ਗੰਦਗੀ ਹੱਥਾਂ ਦੇ ਨਾਲ ਸਾਫ਼ ਕਰਦੀ ਹੈ, ਪਰ ਇੱਕ ਚੁਗਲਖੋਰ ਬੰਦਾ ਦੂਜਿਆਂ ਦੀ ਗੰਦਗੀ ਆਪਣੇ ਮੂੰਹ ਤੇ ਆਪਣੀ ਜੀਭ ਦੇ ਨਾਲ ਸਾਫ਼ ਕਰਦਾ ਹੈ। ਕਹਿੰਦੇ ਇਨਸਾਨ ਜਿਹੜਾ ਹੁੰਦਾ ਹੈ, ਉਹ ਬੀਪੀ ਦੀ ਬਿਮਾਰੀ ਤੋਂ ਡਰ ਕੇ ਨਮਕ ਖਾਣਾ ਛੱਡ ਦਿੰਦਾ ਹੈ, ਸ਼ੂਗਰ ਦੀ ਬਿਮਾਰੀ ਤੋਂ ਡਰ ਕੇ ਮਿੱਠਾ ਖਾਣਾ ਛੱਡ ਦਿੰਦਾ ਹੈ, ਪਰ ਪਰਮਾਤਮਾ ਤੋਂ ਡਰ ਕੇ ਦੂਜਿਆਂ ਦਾ ਹੱਕ ਖਾਣਾ ਨਹੀਂ ਛੱਡਦਾ। ਕਹਿੰਦੇ ਆਪਣੇ ਬੱਚਿਆਂ ਦੇ ਖਾਤਰ ਕਦੇ ਵੀ ਕਿਸੇ ਦਾ ਹੱਕ ਨਾ ਮਾਰੋ, ਕਿਉਂਕਿ ਇਹ ਯਾਦ ਰੱਖਿਓ, ਜੇਕਰ ਔਲਾਦ ਚੰਗੀ ਨਿਕਲੀ ਤਾਂ ਸਭ ਕੁਝ ਕਮਾ ਲਵੇਗੀ, ਪਰ ਜੇ ਔਲਾਦ ਨਲਾਇਕ ਨਿਕਲੀ ਤਾਂ ਤੁਹਾਡਾ ਕਮਾਇਆ ਹੋਇਆ ਵੀ ਸਭ ਬਰਬਾਦ ਕਰ ਦਵੇਗੀ। ਕਹਿੰਦੇ ਕਿਸੇ ਨੂੰ ਮਾੜਾ ਬੋਲ ਕੇ ਆਪਣੀ ਜ਼ੁਬਾਨ ਨੂੰ ਗੰਦਾ ਨਾ ਕਰੋ, ਕਿਉਂਕਿ ਰੱਬ ਸਭ ਵੇਖ ਰਿਹਾ ਹੈ ਕਿ ਕੌਣ ਚੰਗਾ ਹੈ ਤੇ ਕੌਣ ਮਾੜਾ ਹੈ। ਕਹਿੰਦੇ ਤੁਸੀਂ ਚੰਗੇ ਕਰਮ ਕਰਦੇ ਚਲੋ, ਚਾਹੇ ਕੋਈ ਤੁਹਾਡੀ ਤਾਰੀਫ ਕਰੇ ਜਾਂ ਫਿਰ ਤੁਹਾਡੀ ਬੁਰਾਈ ਕਰੇ, ਕਿਉਂਕਿ ਚੰਗੇ ਕਰਮਾਂ ਦਾ ਫਲ ਹਮੇਸ਼ਾ ਪਰਮਾਤਮਾ ਨੇ ਦੇਣਾ ਹੁੰਦਾ ਹੈ, ਕਿਸੇ ਬੰਦੇ ਨੇ ਨਹੀਂ। ਕਿਸੇ ਦਾ ਭਲਾ ਕਰ ਸਕਦੇ ਹੋ ਜਾਂ ਨਹੀਂ, ਇਹ ਦੂਜੀ ਗੱਲ ਹੈ, ਪਰ ਪਹਿਲੀ ਗੱਲ ਇਹ ਹੈ ਕਿ ਕਦੇ ਵੀ ਕਿਸੇ ਦਾ ਬੁਰਾ ਨਾ ਕਰੋ। ਕਹਿੰਦੇ ਹੁਣ ਬੰਦਿਆਂ ਦੇ ਰੱਬ ਬਹੁਤ ਹੋ ਗਏ, ਪਰ ਰੱਬ ਦਾ ਬੰਦਾ ਕੋਈ ਕੋਈ। ਕਹਿੰਦੇ ਚੰਗੀ ਨੀਅਤ ਦੇ ਨਾਲ ਰੱਬ ਖੁਸ਼ ਹੁੰਦਾ ਆ ਤੇ ਦਿਖਾਵੇ ਦੇ ਨਾਲ ਬੰਦਾ ਖੁਸ਼ ਹੁੰਦਾ ਆ। ਹੁਣ ਇਹ ਤੁਹਾਡੀ ਆਪਣੀ ਮਰਜ਼ੀ ਏ ਕਿ ਤੁਹਾਨੂੰ ਖੁਸ਼ ਕਿਸ ਨੂੰ ਰੱਖਣਾ ਆ। ਜੇ ਆਪ ਜੀਆਂ ਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਸ਼ੇਅਰ, ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਮੈਂਟ ਜ਼ਰੂਰ ਕਰਨਾ ਜੀ। ਅੱਗੇ ਮਿਲਦੇ ਹਾਂ ਇਸੇ ਤਰ੍ਹਾਂ ਦੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।